ماما۔
ست سری اکال جی ساریاں نوں۔ اج آپاں فیر آئے آں گیڑے تے۔ ساڈے لاگے لیہ والی تے گیڑا سیگا مانگے پنڈ، تے تہانوں دکھاؤندے آں اگے۔
اگے توڑنا اگے۔
لے آئے آں لد کے تے ہن آپاں وی آ گئے آں۔ تے تہانوں دکھاؤندے آں اج۔ اج تاں اپنے گھر دے بچے جوڑنے آ، کالا ਤੇ rambo ਦੌੜੂਗਾ، ਲਦੇਨ ਤੇ ਮੋਟੂ ਦੌੜੂਗਾ ਤੇ ਤੁਹਾਨੂੰ ਦਿਖਾਉਂਦੇ ਆ ਅੱਗੇ ਕੀ ਬਣਦਾ ایہناں ਦਾ। ਮਿੱਤਰੋ, ਪਹਿਲੀ ਸ਼ਿਫਟ ਹੋ ਗਈ ਆ ਸਟਾਰਟ। ਪਹਿਲੀ ਸ਼ਿਫਟ ਦੀ ਪਹਿਲੀ ਗੱਡੀ ਆ ਗਈ ਆ। ਪਹਿਲੀ ਗੱਡੀ ਦਾ 23 ਲੱਗ ਗਿਆ ਆ। ਬਈ ਆਪਣੇ ਬੱਚੇ ਵੀ ਤਿਆਰ ਆ, rambo ਤੇ ਕਾਲਾ ਜੁੜੂਗਾ, ਮੋਟੂ ਤੇ ਉਹ ਜੁੜਨਾ ਆ। ਦੂਜੀ ਸ਼ਿਫਟ 'ਚ ਜਾਣਾ ਆਪਾਂ ਵੀ, ਤੇ ਪਹਿਲੀ ਸ਼ਿਫਟ ਚੱਲਣ ਡਈ ਆ ਹਜੇ, ਦੂਜੀ 'ਚ ਖੜਨੇ ਆ। ਟੀਮ ਮੈਂਬਰ ਪਾਲ ਭਾਜੀ ਤੇ ਅੱਜ ਓਮਾ ਆਇਆ, ਸੋਨੀ ਨਹੀਂ ਆਇਆ, ਸੋਨੀ ਕਿਤੇ ਗਿਆ ਆ। ਉਹ ਮਾਮਾ ਜੀ ਆ, ਭਾਜੀ ਹੋਣੀ। ਤੇ ਦੂਜੀ ਸ਼ਿਫਟ ਤੇ ਚੱਲੇ ਆ ਜੀ ਪਹਿਲੀ।
ਲਓ ਚਲੋ ਭਾਈ। ਸੋ ਧੰਨਵਾਦ ਆ ਭਾਈ। ਜਾਰੀ ਆ ਭਾਈ। ਆਈ ਭਾਈ।
ਬਈ ਮਿੱਤਰੋ, ਦੌੜ ਗਈ ਆਪਣੀ ਪਹਿਲੀ ਗੱਡੀ, 20:38 ਟਾਈਮ ਲਾਇਆ ਆ rambo ਨੇ ਤੇ astarr ਨੇ। ਬੱਗਾ ਤੇ ਕਾਲਾ ਜਿਹੜਾ ਸੀਗਾ ਸਾਡਾ ਵੱਛਾ, ਉਹਨਾਂ ਨੇ 20:38 ਲਾਇਆ ਆ। ਤੇ 19 ਵਿੱਚ ਦੋ ਗੱਡੀਆਂ ਆ ਹਜੇ, ਤੇ ਤੀਜੇ ਤੇ ਸਾਡੀ ਵੀ 20:38। ਚੱਲੇ ਆ ਦੂਜੀ ਸ਼ਿਫਟ, ਲਦੇਨ ਤੇ ਮੋਟੂ ਚੱਲੇ ਆ ਲੈ ਕੇ।
ਖੇਡ ਮੇਲਾ ਵੱਡਾ ਕਰਾਉਂਦੇ ਆ ਮਿੱਤਰੋ, ਕਬੱਡੀ ਟੂਰਨਾਮੈਂਟ ਲੱਖਾਂ ਦੇ ਵਿੱਚ ਇਨਾਮ ਦਿੰਦੇ ਆ, ਪਰ ਐਤਕੀਂ ਵੀ ਤੇ ਕਹਿ ਤਾ ਬਾਈ ਬੈਗ ਗੱਡੀ ਨੇ ਤਾਂ ਪਰਿਵਾਰ ਵੀਰਾਂ ਦਾ। ਸੋ ਬੜੇ ਮਿਹਰਬਾਨੀ ਆ ਭਾਈ, ਜੱਸੀ ਪਾਲਮਾ ਦਾ ਧੰਨਵਾਦ ਕਰਦੇ ਆ ਭਾਈ। ਸੋ ਉਹਨਾਂ ਦਾ ਧੰਨਵਾਦ, ਮਨਜੀਤ ਸਿੰਘ ਦਾ ਵੀ ਧੰਨਵਾਦ ਮਿੱਤਰੋ। ਸੋ ਬੜੀ ਮਿਹਰਬਾਨੀ ਆ। ਆਉਣ ਵਾਲੇ ਖੇਡ ਮੇਲਿਆਂ ਤੇ ਮਿੱਤਰੋ ਮੇਲਾ ਤੇ ਆਉਂਦੇ। ਸੋ
ਧੰਨਵਾਦ।
ਆ ਵੀ ਭਾਈ। ਧੰਨਵਾਦ ਆ ਮਿੱਤਰੋ, ਸੋਨਾ ਗਰਚਾ ਭਾਈ, 200 ਰੁਪਏ ਦਾ ਵੱਡਾ ਮਾਣ ਮੈਨੂੰ ਦਿਲ ਦੇ ਵਿੱਚ, ਧੰਨਵਾਦ।
ਦੌੜ ਗਿਆ ਸਾਡਾ ਦੂਜਾ ਵੀ। 21:06 ਲਾਇਆ ਲਦੇਨ ਨੇ ਤਾਂ ਮੋਟੂ ਨੇ, ਤਾਂ ਉਹਨੇ ਲਾਇਆ 21:06।
ਅਤੇ ਹਰਮਨ ਕੈਨੇਡਾ, ਰਾਮ ਜੀ ਖੜਖੜ, ਗੋਪੀ ਰੰਧਾਵਾ, ਜੱਸੀ ਰੰਧਾਵਾ, ਰਾਜੂ ਟੱਪਰ, ਹੈਪੀ ਟੱਪਰ ਆਏ ਸਾਰੇ ਵੀਰ, ਸ਼ੰਭੂ ਰੰਧਾਵਾ ਆਏ ਬਾਈ ਸਾਰੇ ਵੀਰ, ਹਰਦੀਪ ਰੰਧਾਵਾ, ਮਾਈਕਲ USA, ਕਾਕਾ ਕੈਨੇਡਾ।
ਜੀ ਆ ਗਏ ਆ, ਛੇਵਾਂ ਬਣਿਆ ਸੀ ਸਾਡਾ। ਤੇ ਇੱਥੇ ਵਲੌਗ the and ਕਰਦੇ ਆ। ਚੰਗਾ, ਸਤਿ ਸ੍ਰੀ ਅਕਾਲ, ਧੰਨਵਾਦ।